ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸ਼ੁਕਰੀਆ ਭੰਗੂ ਸਾਹਿਬ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕਰ ਰਹੇ ਸੀ ਅਕਾਲੀ ਲੀਡਰ, ਜਿਹੜਾ ਇੱਕ ਖੇਮਾ ਵੱਖ ਹੋਇਆ ਹੋਇਆ, ਤੇ ਅੱਜ ਪਾਰਟੀ ਨੇ ਬਾਹਰ ਕੱਢ ਤੇ ਸੱਤ ਹਲਕਾ ਇੰਚਾਰਜ ਹਟਾ ਤੇ ਤੇ ਵੱਡੇ ਲੀਡਰ ਸਾਰੇ ਸੁਰਜੀਤ ਸਿੰਘ ਲੀਡਰ, ਸੁਰਜੀਤ ਸਿੰਘ ਰੱਖੜਾ ਸਾਹਿਬ ਤੇ ਚੰਦੂਮਾਜਰਾ ਸਾਹਿਬ ਆਖਰ ਬਾਹਰ ਦਾ ਰਸਤਾ ਦਿਖਾਤਾ। ਕਹਿੰਦੇ ਕਿ ਜਦੋਂ ਤੁਹਾਨੂੰ ਕਿੰਨੇ ਵਾਰ ਕਿਹਾ ਕੋਈ ਵੀ ਗੱਲ ਰੱਖਣੀ ਹੈ ਉਹ ਗੱਲ ਪਾਰਟੀ ਦੇ ਆ ਕੇ ਪਲੇਟਫਾਰਮ ਤੇ ਰੱਖੋ, ਤੁਸੀਂ ਬਾਹਰ ਮੀਡੀਆ 'ਚ ਬੋਲਦੇ ਹੋ, ਸਾਡੇ ਵਿਰੁੱਧ ਤੁਸੀਂ ਗੁੱਟਬੰਦੀ ਖੜੇ ਕਰਦੇ ਹੋ, ਆਹ ਚੱਕੋ ਤੁਹਾਨੂੰ ਪਾਰਟੀ 'ਚੋਂ ਕੱਢਿਆ ਬਾਹਰ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਵੀ ਬੜੀ ਨਾਜ਼ੁਕ ਹੋ ਗਈ, ਆਈ ਸੀ ਯੂ ਦੇ ਵਿੱਚ ਹੈ ਪਾਰਟੀ। ਪ੍ਰਦੀਪ ਕਲੇਰ ਦੀ ਇੰਟਰਵਿਊ ਉਹਨਾਂ ਨੇ ਪਾਰਟੀ ਫਸਾਤੀ, ਹਾਲਾਂਕਿ ਪਾਰਟੀ ਵੱਲੋਂ ਲਗਾਤਾਰ ਕਾਊਂਟਰ ਕੀਤਾ ਜਾ ਰਿਹਾ ਉਹਨਾਂ ਦੇ ਬੁਲਾਰਿਆਂ ਵੱਲੋਂ। ਅੱਜ ਮਹੇਸ਼ ਇੰਦਰ ਗਰੇਵਾਲ ਤੇ ਇਸ ਤੋਂ ਇਲਾਵਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਵੀ ਦੱਸਿਆ ਕਿ ਇੱਦਾਂ ਦਾ ਕੁਝ ਨਹੀਂ ਹੈਗਾ। ਡਾਕਟਰ ਸਾਹਿਬ, ਕਿਵੇਂ ਵੇਖ ਰਹੇ ਹੋ ਪੰਥਕ ਪਾਰਟੀ ਦੀ ਇਸ ਸਥਿਤੀ ਨੂੰ ਤੇ ਗੱਲਬਾਤ ਕਿੱਥੇ ਕੁ ਪਹੁੰਚ ਗਈ ਆਹ? ਜੀ
ਭੰਗੂ ਸਾਹਿਬ ਦੇਖੋ, ਅਕਾਲੀ ਦਲ ਕਾਫੀ ਦੇਰ ਤੋਂ ਸੀ ਪਰ ਹੁਣ ਸਪੀਡ ਅਪ ਹੋ ਗਿਆ ਹੈ, ਸੈਲਫ ਡਿਸਟਰਕਟਿਵ ਮੋਡ ਦੇ ਵਿੱਚ ਚਲਿਆ ਗਿਆ ਹੈ। ਪਰ ਉਹਦੇ 'ਚ ਸਭ ਤੋਂ ਵੱਡਾ ਜਿਹੜਾ ਲੀਡਿੰਗ ਰੋਲ ਪਲੇ ਕਰ ਰਹੇ ਨੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ। ਹੁਣ ਸਮੱਸਿਆ ਇਹ ਹੈ ਕਿ ਤੁਸੀਂ ਤੁਹਾਨੂੰ ਦੋ ਤਿੰਨ ਮਹੀਨੇ ਪਹਿਲਾਂ ਹੀ ਬੰਦੇ ਛੱਡ ਕੇ ਚਲੇ ਗਏ ਨੇ, ਅਕਾਲ ਤਖਤ ਸਾਹਿਬ ਤੇ ਲਿਖ ਕੇ ਦੇ ਰਹੇ ਨੇ ਉਹ। ਮਤਲਬ ਉੱਦਾਂ ਦੀ ਗੱਲ ਹੈ ਵੀ ਤੁਹਾਡੇ ਘਰੋਂ ਬੰਦਾ ਨਿਕਲ ਕੇ ਬਾਹਰ ਦਰਵਾਜ਼ੇ ਤੇ ਖੜ੍ਹ ਕੇ ਲਲਕਾਰੇ ਮਾਰ ਰਿਹਾ ਹੋਵੇ, ਤੁਸੀਂ ਕਹੋ ਅਸੀਂ ਇਹਨੂੰ ਘਰੋਂ ਕੱਢਤਾ। ਮਤਲਬ ਉਹ ਤੁਹਾਨੂੰ ਛੱਡ ਕੇ ਹੀ ਚਲੇ ਗਏ ਨੇ। ਕੱਢਣ ਦਾ ਕੀ ਮਤਲਬ ਐਵੇਂ? ਇਹ ਤਾਂ ਸਿਰਫ ਉਹ ਜਿਹੜੀ ਪ੍ਰਦੀਪ ਕਲੇਰ ਦੀ ਖਬਰ ਹੈ ਉਹਨੂੰ ਕਾਊਂਟਰ ਕਰਨ ਦੇ ਲਈ ਕਿ ਜੀ ਕੱਢ ਤੇ ਅਸੀਂ ਕੱਢ ਤੇ ਵੀ ਇਹ ਢੱਡ ਬਚਾਓ ਇਸ ਗੱਲ ਦੀ, ਉਹ ਤਾਂ ਨਿਕਲੇ ਹੀ ਹੋਏ ਸੀ। ਮਤਲਬ ਉਹਨਾਂ ਚੋਂ ਕਿਹੜਾ ਸੀ ਜਿਹੜਾ ਇਹਨਾਂ ਦੇ ਨਾਲ ਸੀ?
ਜੀ।
ਕਿਹੜਾ ਦੋਸ਼ ਜਿਹੜਾ ਸੀ ਜਿਹੜਾ ਇਹਨਾਂ ਨੇ ਉਹਨਾਂ ਤੇ ਨਹੀਂ ਸੀ ਲਾਇਆ ਕਿ ਬੀਜੇਪੀ ਦੇ ਏਜੰਟ ਨੇ, ਸਾਜ਼ਿਸ਼ੀ ਨੇ, ਕਿਹੜਾ ਦੋਸ਼ ਉਹਨਾਂ ਨੇ ਛੱਡਤਾ ਜਿਹੜਾ ਇਹਨਾਂ ਤੇ ਨਹੀਂ ਲਾਇਆ? ਤੇ ਹੁਣ ਕੱਢਣ ਦਾ ਤਾਂ ਇਹ ਤਾਂ this is a technicality, ਐਵੇਂ ਕੰਮ ਕਾਜ। ਜੋ ਤੁੜ ਸਾਹਿਬ ਦੀ ਮੇਰਾ ਖਿਆਲ ਸੀਗੀ ਉੱਥੇ ਵਰਸੀ, ਉਹਨਾਂ ਨੇ ਪ੍ਰੈਜ਼ੀਡੀਅਮ ਡਿਕਲੇਅਰ ਕਰਤੀ, ਇਹਨਾਂ ਨੇ ਕਿਹਾ ਵੀ ਚੱਲ ਅਸੀਂ, ਮਤਲਬ ਇਹ ਟ੍ਰੈਜਡੀ ਆਪਣੇ ਦੇਖੋ ਕੀ ਹੋ ਰਹੀ ਹੈ ਕਿ ਮੀਡੀਆ ਦੇ ਵਿੱਚ ਸਿਰਫ ਖਬਰ ਦੇ ਲਈ ਫੈਸਲੇ ਲਏ ਜਾਂਦੇ ਨੇ ਕਿ ਕਿਹੜੀ ਖਬਰ ਨੂੰ ਕਿੱਦਾਂ ਕਾਊਂਟਰ ਕਰਨਾ। ਅਦਰਵਾਈਜ਼ ਸਾਰਾ ਪੰਜਾਬ ਕੀ ਸਾਰਾ ਹਿੰਦੁਸਤਾਨ ਜਾਣਦਾ ਹੈ ਕਿ ਭਾਈ ਉਹ ਇਹਨਾਂ ਦੇ ਵਿੱਚ ਨਹੀਂ ਸੀ। ਹੁਣ ਉਹਨਾਂ ਨੇ ਤਾਂ ਆਪਣਾ ਵੱਖਰਾ ਅਕਾਲੀ ਦਲ ਸੁਧਾਰ ਲਹਿਰ ਚ ਸ਼ੁਰੂ ਕਰਤੀ, ਪਰ ਤੁਸੀਂ ਉਹਨਾਂ ਦੇ ਖਿਲਾਫ ਮਤਲਬ ਮੀਟਿੰਗਾਂ ਕਰਕੇ ਪਹਿਲਾਂ ਦਿਖਾਇਆ ਕਿ ਜੀ ਸਾਰੇ ਹੱਥ ਦੋ ਦੋ ਖੜੇ ਕਰਾ ਕੇ ਕਿ ਸਾਡੇ ਨਾਲ ਨੇ ਜ਼ਿਲ੍ਹਾ ਪ੍ਰਧਾਨ ਵੀ, ਇਲਾਕੇ ਵਾਲੇ ਵੀ, ਫਿਰ ਜ਼ਿਲ੍ਹਿਆਂ ਦੇ ਲੈਵਲ ਤੇ ਮਤੇ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਫਿਰ ਉਹ ਵਿੱਚ ਕਦੋਂ ਸੀ ਉਹ ਮੈਨੂੰ ਦੱਸੋ?
ਸੋ ਐਵੇਂ ਹੀ ਪਤਾ ਨਹੀਂ ਕਿਸ ਦੁਨੀਆ ਦੇ ਵਿੱਚ ਰਹਿ ਰਹੇ ਨੇ। ਪਰ ਸਿਰਫ ਕਿਉਂਕਿ ਉਹ ਹਮਲਾ ਬੜਾ ਸੀਰੀਅਸ ਹੋ ਗਿਆ, ਜਿਹੜਾ ਉਹ ਸੱਚੇ ਸੌਦੇ ਵਾਲਾ, ਕੀ ਨਾਮ ਉਹਦਾ, ਪ੍ਰਦੀਪ ਕਲੇਰ,
ਪ੍ਰਦੀਪ ਕਲੇਰ।
ਉਹਨੇ ਜਿਸ ਤਰ੍ਹਾਂ ਦੇ ਇਸ਼ੂ ਖੜ੍ਹੇ ਕਰਤੇ ਨੇ, ਉਹਨਾਂ ਦਾ ਜਵਾਬ ਦੇਣ ਦੀ ਬਜਾਏ, ਸਿੰਸੈਰਿਟੀ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚੋਂ ਸ਼ੰਕੇ ਦੂਰ ਕਰਨ ਦੀ ਬਜਾਏ ਇਹ ਕਰਤਾ ਜੀ ਨਹੀਂ ਨਹੀਂ ਅਸੀਂ ਹੋਰ ਵੀ ਪਹਿਲਾਂ ਤੋਂ ਵੀ ਤਕੜੇ ਹਾਂ ਜੀ, ਅਸੀਂ ਪਹਿਲਾਂ ਤੋਂ ਵੀ, ਮਤਲਬ ਕੋਈ ਕੋਈ ਗੱਲ ਥੋੜ੍ਹਾ ਬਣਦੀ ਹੈ ਕੋਈ। ਮਤਲਬ ਤੁਸੀਂ ਲੱਖ ਕਹੀ ਜਾਓ, ਹਾਲਾਤ ਤੁਹਾਡੇ ਸਾਹਮਣੇ ਹੈ, ਤੁਸੀਂ ਚਾਰ ਇਲੈਕਸ਼ਨਾਂ ਹਾਰ ਚੁੱਕੇ ਹੋ, ਉਹਦੇ ਤੇ ਉਹ ਸਵਾਲ ਖੜ੍ਹੇ ਕਰ ਰਹੇ ਨੇ ਗੰਭੀਰ। ਤੇ ਫਿਰ ਤੁਹਾਡੇ ਮਤਲਬ ਇਹ ਹੈ ਕਿ ਤੁਸੀਂ ਅਕਾਲ ਤਖਤ 'ਤੇ ਆਪ ਪੇਸ਼ ਹੋਏ ਹੋ, ਤੁਸੀਂ ਉੱਥੇ ਸਾਰੀਆਂ ਹੁਣ ਜੋ ਕੁਛ ਉੱਥੇ ਅਕਾਲ ਤਖਤ 'ਤੇ ਇਹਨਾਂ ਨੇ ਲਿਖ ਕੇ ਲਿਫਾਫੇ 'ਚ ਪਾ ਕੇ ਦਿੱਤਾ, ਜੋ ਪ੍ਰਦੀਪ ਕਲੇਰ ਕਹਿ ਰਿਹਾ ਹੈ। ਔਰ ਇਹਦੇ 'ਚ ਮੇਰਾ ਖਿਆਲ ਇਹ ਹੈ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਸਭ ਤੋਂ ਸੀਰੀਅਸ ਮਾਮਲਾ ਬਣ ਜਾਣਾ ਉਹ ਸਿਰਫ ਸੁਖਬੀਰ ਸਿੰਘ ਬਾਦਲ ਦਾ ਇਸ਼ੂ ਨਹੀਂ ਰਿਹਾ, ਹੁਣ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ 'ਤੇ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਜਾਣਗੇ ਜੇ ਉਹ ਇਹਨਾਂ ਗੱਲਾਂ ਦਾ ਨੋਟਿਸ ਨਹੀਂ ਲੈਂਦੇ। ਸੋ ਇਹ ਹੋਰ ਮਤਲਬ ਜਿਸ ਤਰ੍ਹਾਂ ਹੁੰਦਾ ਨਾ ਕਿ ਮਤਲਬ ਤੁਹਾਡੇ ਕੋਈ ਮਤਲਬ ਘਰ ਨੂੰ ਅੱਗ ਲੱਗ ਜਾਵੇ, ਤੁਸੀਂ ਪਾਣੀ ਪਾਉਣ ਦੀ ਬਜਾਏ ਹੋਰ ਅੱਗ ਲਾਉਣ ਲੱਗ ਜਾਂਦੇ ਹੋ, ਮਤਲਬ ਪਾਣੀ ਦੀ ਬਜਾਏ ਤੇਲ ਪਾਉਣ ਲੱਗ ਜਾਂਦੇ ਹੋ ਉਹਦੇ ਉੱਪਰ, ਮਤਲਬ ਉੱਦਾਂ ਦੀ ਸੈਲਫ ਡਿਸਟਰਕਟਿਵ ਮੋਡ ਹੈ ਕਿ ਬਜਾਏ ਤੁਸੀਂ ਇਕੱਠੇ ਹੋਣ ਦੇ, ਬਜਾਏ ਅੰਡਰਸਟੈਂਡ ਕਰਨ ਦੇ, ਬਜਾਏ ਲੋਕਾਂ ਦੇ ਮਨਾਂ 'ਚੋਂ ਸ਼ੰਕੇ ਦੂਰ ਕਰਨ ਦੇ, ਤੁਸੀਂ ਅਜੇ ਵੀ ਉਸ ਮੋਡ 'ਚ ਰਹਿ ਰਹੇ ਹੋ ਕਿ ਜੀ ਅਸੀਂ ਤਾਂ, ਸਾਨੂੰ ਤਾਂ ਫਰਕ ਹੀ ਨਹੀਂ ਪੈਂਦਾ ਕੋਈ, ਅਸੀਂ ਤਾਂ ਮਤਲਬ ਕਿੰਨੇ ਕਿੰਨੇ ਕੁ ਬੰਦੇ ਰਹਿ ਗਏ ਨੇ ਨਾਲ ਦੇਖੋ ਨਾ, ਪਰ ਜਿਹੜੇ ਬੰਦੇ ਰਹਿ ਗਏ ਨੇ ਉਹਨਾਂ ਦੀ ਕਿਸ ਕਿਸ ਲੈਵਲ ਦਾ ਉਹ ਹੈਗਾ। ਸੋ ਮੇਰਾ ਖਿਆਲ ਇਹ ਬਹੁਤ ਹੀ ਬਦਕਿਸਮਤੀ ਵਾਲੀ ਗੱਲ ਹੈ ਕਿ ਅਕਾਲੀ ਦਲ ਖੁਦ ਹੀ ਮਤਲਬ ਹੋਰ ਤਾਂ ਕੋਈ ਚਲੋ ਵਿਰੋਧੀ ਤਾਂ ਕਰਨ, ਦੁਸ਼ਮਣ ਤਾਂ ਕਰਨ, ਇਹ ਤਾਂ ਖੁਦ ਹੀ ਆਪਣੇ ਆਪ ਹੀ ਇੱਕ ਸੁਸਾਈਡਲ ਰੂਟ ਤੇ ਤੁਰੇ ਹੋਏ ਨੇ।
ਜੀ। ਡਾਕਟਰ ਸਾਹਿਬ, ਅਗਲਾ ਜਿਹੜਾ ਹੁਣ ਸਟੈਪ ਹੋ ਸਕਦਾ, ਜਿਵੇਂ ਇਹ ਖੇਮਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਹਰ ਕੱਢਤਾ, ਕੀ ਹੁਣ ਇਹਨਾਂ ਦਾ ਅਗਲਾ ਕਦਮ ਰਹੂਗਾ ਕਿ ਪਾਰਟੀ ਦਾ ਸਿੰਬਲ ਸਾਡੇ ਕੋਲ ਹੋਵੇ? ਕਿਉਂਕਿ ਸਾਡੇ ਕੋਲ, ਜਿਵੇਂ ਇਹ ਸਾਰੇ ਕਹਿੰਦੇ ਨੇ ਵੱਡੇ ਲੀਡਰ ਨੇ, ਇਹ ਸਾਡੇ ਕੋਲ ਇੱਕ ਵੱਡਾ ਜਿਹੜਾ ਖੇਮਾ ਅਕਾਲੀ ਦਲ ਦੇ ਵਿੱਚੋਂ ਤੂੜ ਪਰਿਵਾਰ ਹੋ ਗਿਆ, ਟੌਹੜਾ ਪਰਿਵਾਰ ਹੋ ਗਿਆ, ਤੇ ਇਸ ਤੋਂ ਇਲਾਵਾ ਸਿਕੰਦਰ ਸਿੰਘ ਮਲੂਕਾ, ਸੁੱਚਾ ਸਿੰਘ ਛੋਟੇ, ਪ੍ਰੋਫੈਸ ਪ੍ਰੋਫੈਸਰ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਕਿ ਸਾਡੇ ਕੋਲ ਇੱਕ ਵੱਡਾ ਤਾਮਝਾਮ ਹੈ ਅਕਾਲੀ ਦਲ ਦਾ। ਕਿ ਇਹਨਾਂ ਦਾ ਹੁਣ ਅਗਲਾ ਕਦਮ ਆਹੀ ਹੋ ਸਕਦਾ ਕਿ ਸਿੰਬਲ ਸਾਡੇ ਕੋਲ ਆਵੇ, ਹੈੱਡ ਆਫਿਸ ਸਾਡੇ ਕੋਲ ਆਵੇ, ਜਿਵੇਂ ਆਪਾਂ ਨੇ ਦੇਖਿਆ ਸੀ ਕਿ ਜੈ ਲਲਿਤਾ ਤਾਮਿਲਨਾਡੂ ਦੇ ਵਿੱਚ ਹੋਇਆ ਸੀ ਕਿ ਉਹ ਹੁਣ ਅਕਾਲੀ ਦਲ ਦੇ ਵਿੱਚ ਇਹ ਲੜਾਈ ਰਹੂਗੀ ਕਿ ਅਕਾਲੀ ਦਲ ਦੇ ਅਸਲ ਵਾਰਸ ਕੌਣ ਨੇ, ਇਹਦੀ ਲੜਾਈ ਸ਼ੁਰੂ ਹੋਊਗੀ ਹੁਣ।
ਦੇਖੋ ਜੀ, ਅਗਲਾ ਟਾਰਗੇਟ ਹੋਊਗੀ ਐਸ ਜੀ ਪੀ ਸੀ।
ਜੀ।
ਸੋ ਉਹ ਜਿਹਦੇ ਹੱਥ 'ਚ ਐਸ ਜੀ ਪੀ ਸੀ ਆ ਗਈ, ਉਹਦੇ ਹੱਥ 'ਚ ਬਾਕੀ ਚੀਜ਼ਾਂ ਵੀ ਸਾਰੀਆਂ ਆ ਜਾਣਗੀਆਂ। ਪਰ ਮੈਨੂੰ ਲੱਗਦਾ ਵੀ ਆ ਪ੍ਰਦੀਪ ਕਲੇਰ ਦੀਆਂ ਜਿਹੜੀਆਂ ਮਤਲਬ ਰੈਵਲੇਸ਼ਨਸ ਨੇ, ਜਿਹੜੇ ਉਹਨੇ ਇਨਕਸ਼ਾਫ ਕਰੇ ਨੇ, ਜਿੰਨਾ ਮਰਜ਼ੀ ਉਹਨੂੰ ਡੰਕਾ ਵਜਾਈ ਜਾਣ ਕਿ ਜੇ ਝੂਠ ਹੈ ਤਾਂ ਐਵੇਂ ਹੀ ਹੈ, ਐਵੇਂ ਹੀ ਹੈ, ਇਹ ਗੱਲ ਨਹੀਂ। ਸਵਾਲ ਬੜੇ ਸਪੈਸੀਫਿਕ ਨੇ ਕਿ ਤੁਹਾਡੀਆਂ ਗੱਡੀਆਂ ਦੇ ਨੰਬਰ, ਮੀਟਿੰਗਾਂ ਦੀਆਂ ਡੇਟਾਂ, ਲੋਕੇਸ਼ਨ ਸਾਰੀਆਂ ਬੰਦਾ ਦੇ ਰਿਹਾ।
ਇਹ ਇਹ ਕਹਿ ਦੇਣਾ ਕਿ ਜੀ ਇਹ ਚੱਕਿਆ ਹੋਇਆ ਇਹ ਸਾਜ਼ਿਸ਼ ਹੈ, ਉਹ ਤਾਂ ਸਾਜ਼ਿਸ਼ ਤਾਂ ਹੋਣੀ ਹੋਈ, ਤੁਸੀਂ ਪੋਲੀਟਿਕਸ ਦੇ ਵਿੱਚੋਂ ਵਿਰੋਧੀਆਂ ਨੇ ਕਰਨੀਆਂ ਹੀ ਹੁੰਦੀਆਂ ਨੇ। ਉਹ ਗੱਲ ਇਹ ਕਿ ਆਇਆ ਉਹ ਸਵਾਲ ਨੇ ਜਿਹੜੇ ਤੁਹਾਡੇ ਉਹਨਾਂ ਕੋਲ ਤੁਹਾਡੇ ਕੋਲ ਜਵਾਬ ਹੈ ਉਹਨਾਂ ਦਾ ਕੋਈ? ਪਹਿਲਾਂ ਹੀ ਲੋਕ ਤੁਹਾਨੂੰ ਇਸ ਕਰਕੇ ਰਿਜੈਕਟ ਕਰ ਚੁੱਕੇ ਨੇ ਕਿ ਉਹਨਾਂ ਦੇ ਮਨਾਂ 'ਚ ਸ਼ੰਕੇ ਨੇ। ਸੋ ਮੇਰਾ ਖਿਆਲ ਹੈ ਇਹ ਤੋਂ ਬਾਅਦ ਸੁਖਬੀਰ ਦੀ ਜਿਹੜੀ ਵਾਇਬਿਲਿਟੀ ਐਜ਼ ਅ ਪ੍ਰੈਜ਼ੀਡੈਂਟ ਉਹ ਪੋਸੀਬਲ ਨਹੀਂ ਰਹਿ ਰਹੀ। ਜੇ ਉਹਨੂੰ ਮਤਲਬ ਉਹ ਅਕਾਲ ਤਖਤ ਜਾਂ ਐਸ ਜੀ ਪੀ ਸੀ ਰਾਹੀਂ ਆਪਣੇ ਆਪ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰੂ, ਉਹ ਸੰਸਥਾ ਦੀ ਦੋਵਾਂ ਦੀ ਕ੍ਰੈਡੀਬਿਲਿਟੀ ਵੀ ਲੂਜ਼ ਹੋਊਗੀ। ਸੋ ਇਹ ਚਾਹੀਦਾ ਕਿ ਬਿਨਾਂ ਦੇਰ ਕੀਤੇ ਉਹਨੂੰ ਮਤਲਬ ਕੋਈ ਨਾ ਕੋਈ ਇਹਦਾ ਹੱਲ ਲੱਭ ਲੈਣਾ ਚਾਹੀਦਾ। ਪਰ ਜਿੰਨਾ ਇਹ ਆਪਸ ਵਿੱਚ ਕਲੇਸ਼ ਵਧਣਗੇ, ਜਿੰਨਾ ਹੋਊਗਾ, ਓਨਾ ਹੀ ਇਹਨਾਂ ਦਾ ਢਾਂਚਾ ਸਾਰਾ ਕੁਛ ਕਮਜ਼ੋਰ ਹੋਊਗਾ ਔਰ ਵਿਰੋਧੀ ਫਾਇਦਾ ਉਠਾ ਹੀ ਰਹੇ ਨੇ, ਪਹਿਲਾਂ ਹੀ ਉਠਾ ਰਹੇ ਨੇ। ਸੋ ਜਿਹੜੇ ਡਰ ਚੋਂ ਇਹ ਨਾ ਮਤਲਬ ਜਿਹੜੇ ਧੰਦੇ ਬਚਾਉਣ ਦਾ ਅਸਲ 'ਚ ਗੇਮ ਹੈ ਸਾਰੀ, ਜਿਹੜੇ ਡਰ ਦੇ ਵਿੱਚੋਂ ਚੱਲ ਰਹੇ ਨੇ, ਉਹ ਡਰ ਸੱਚਾ ਹੋ ਜਾਣਾ, ਧੰਦੇ ਵੀ ਨਹੀਂ ਬਚਣਗੇ। ਮਤਲਬ ਇਹ ਤਾਂ ਤੁਸੀਂ ਛੱਡ ਦਿਓ ਕਿ ਜਥੇਬੰਦੀ ਜਾਂ ਹੋਰ ਤਾਂ ਉਹ ਤਾਂ ਹੁਣ ਇੱਕ ਵਾਰੀ ਹੋ ਗਿਆ, ਉਹ ਤਾਂ ਰੁੜ ਗਿਆ ਕੰਮ, ਉਹ ਤਾਂ ਬਹੁਤ ਟਾਈਮ ਲੱਗੂਗਾ। ਮਤਲਬ ਜਦੋਂ ਥੰਮੀਆਂ ਹੀ ਤੁਹਾਡੀਆਂ ਨਿਕਲ ਗਈਆਂ, ਤੁਸੀਂ ਥੰਮੀਆਂ ਨੂੰ ਬਾਹਰ ਸਿੱਟ ਸਿੱਟ ਕੇ ਕਹਿ ਰਹੇ ਹੋ ਕਿ ਜੀ ਅਸੀਂ ਘਰ ਸਾਡੇ ਕੋਲ ਹੈ, ਮਤਲਬ ਕੋਈ ਗੱਲ ਥੋੜ੍ਹੀ ਹੁੰਦੀ ਹੈ ਕੋਈ। ਸੋ ਇਹ ਮੇਰਾ ਨਹੀਂ ਖਿਆਲ ਕਿ ਇਹ ਵਾਇਬਲ ਹੈ। ਸਿਰਫ ਆਪਣੇ ਆਪ ਨੂੰ ਸੈਲਫ ਕੰਗ੍ਰੈਚੁਲੇਟਰੀ ਵੀ ਅਸੀਂ ਵੱਡੀ ਪ੍ਰੈਸ ਕਾਨਫਰੰਸ ਕਰਤੀ, ਅਸੀਂ ਜ਼ਿਆਦਾ ਉੱਚੀ ਬੋਲਤਾ, ਇਹਦਾ ਕੋਈ ਮਤਲਬ ਨਹੀਂ ਹੁੰਦਾ ਇਹ ਗੱਲਾਂ ਦਾ।
ਜੀ
ਸੋ ਇਹ they have lost game. ਇਹ ਤਾਂ ਇਹ ਹੈ ਕਿ ਕੋਈ ਪ੍ਰਭੂ ਕਿਰਪਾ ਹੀ ਇਹਨਾਂ ਤੇ ਕਰ ਦੇਵੇ ਜਾਂ ਕੋਈ ਸਮੱਤ ਬਖਸ਼ ਦੇਵੇ ਐਸੀ ਕਿ ਸਮਝੌਤਾ ਹੋ ਜਾਵੇ, ਅਦਰਵਾਈਜ਼ ਮੁਸ਼ਕਲ ਲੱਗਦਾ।
ਜੀ।
ਹਾਂਜੀ,
ਜਿਹੜੀ ਪੋਲਿਟਿਕਸ ਦੀ ਗੇਮ ਹੈ, ਉਹਦੇ ਚੋਂ ਅਕਾਲੀ ਦਲ ਡਾਕਟਰ ਸਾਹਿਬ ਬਾਹਰ ਹੁੰਦਾ ਦਿਖਾਈ ਦੇ ਰਿਹਾ ਹੁਣ।
ਦੇਖੋ ਇਲੈਕਟੋਰਲ ਪੋਲਿਟਿਕਸ ਤੋਂ ਤਾਂ ਪਹਿਲਾਂ ਹੀ ਹੋ ਹੀ ਚੁੱਕੇ ਨੇ।
ਵੋਟ ਜੀ ਜੀ
ਹੁਣ ਤਾਂ ਮਤਲਬ ਇਹ ਹੈ ਨਾ ਕਿ ਜਿਵੇਂ ਜਥੇਬੰਦੀ ਬਚਣੀ ਹੈ ਕਿ ਨਹੀਂ ਬਚਣੀ, ਹੁਣ ਤਾਂ ਇਹ ਸਵਾਲ ਖੜਾ ਹੋਇਆ ਹੋਇਆ। ਨਾਲੇ ਅਕਾਲੀ ਦਲ ਜਿਹੜਾ ਗਿਵਨ ਅਕਾਲੀ ਬਾਦਲ ਅਕਾਲੀ ਦਲ ਸੀ, ਉਹਦੀ ਐਗਜ਼ਿਸਟੈਂਸ ਦਾ ਮਸਲਾ ਹੈ ਹੁਣ। ਸੋ ਇਹਨਾਂ ਕੋਲ ਕੋਈ ਰਸਤਾ ਨਹੀਂ, ਜੇ ਤਾਂ ਕੋਈ ਕੰਪਰੋਮਾਈਜ਼ਿੰਗ ਕੈਂਡੀਡੇਟ ਦੋਨਾਂ ਤਰ੍ਹਾਂ ਨੂੰ ਮਤਲਬ ਕੋਈ ਜਿਹੜਾ ਕਬੂਲ ਹੋਵੇ ਉਹਨੂੰ ਬਣਾ ਕੇ ਇਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਹੈ।
ਹੂੰ
ਤੇ ਜੇ ਇਸ ਇਸੇ ਰਸਤੇ ਤੇ ਚੱਲਦੇ ਰਹੇ ਤਾਂ ਮੇਰਾ ਨਹੀਂ ਖਿਆਲ ਕਿ ਮਤਲਬ ਇਹ ਪੋਸੀਬਿਲਿਟੀ ਵੀ ਖਤਮ ਹੋ ਜਾਊ ਥੋੜ੍ਹੀ ਦੇਰ 'ਚ।
ਜਿੰਨਾ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਮਾਮਲਾ ਉਨਾ ਹੀ ਗੁੰਝਲਦਾਰ ਹੁੰਦਾ ਜਾ ਰਿਹਾ।
ਨਹੀਂ, ਸੁਲਝਾਉਣ ਦੀ ਤਾਂ ਭੰਗੂ ਸਾਹਿਬ ਕੋਸ਼ਿਸ਼ ਕੌਣ ਕਰ ਰਿਹਾ, ਸੁਲਝਾਉਣ ਦੀ ਤਾਂ ਕਰ ਹੀ ਨਹੀਂ ਰਹੇ।
ਹਾਂਜੀ, ਲੱਗੇ ਹੋਏ ਨੇ ਉਹ ਜੀ।
ਹਾਂ, ਮਤਲਬ ਉਹ ਤਾਂ ਸਗੋਂ ਥੋੜ੍ਹਾ ਉਲਝਿਆ ਹੋਇਆ ਸੀ, ਉਹਨੂੰ ਜ਼ਿਆਦਾ ਉਲਝਾਉਣ ਦੀ ਕਰ ਰਹੇ ਨੇ ਉਹ ਤਾਂ।
ਹੂੰ ਜੀ।
ਮਤਲਬ ਈਗੋ ਦਾ ਇੰਨਾ ਵੱਡਾ ਮਤਲਬ ਜਿਹੜਾ ਸ਼ਿਕਾਰ ਹੋਏ ਹੋਏ ਨੇ, ਤੇ ਉਹ ਤਾਂ ਮਤਲਬ ਸਿੱਖੀ ਦੇ ਵਿੱਚ ਤਾਂ ਦੇਖੋ ਹਉਮੈ ਤਾਂ ਪਹਿਲਾ ਸਭ ਤੋਂ ਵੱਡਾ ਦੁਸ਼ਮਣ ਹੈ ਨਾ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਸਮਾਹੇ, ਜਿਹੜਾ ਲਿਖਿਆ ਐਵੇਂ ਹੀ ਥੋੜ੍ਹਾ ਲਿਖਿਆ।
ਹੂੰ
ਸੋ ਹਉਮੈ 'ਚ ਗ੍ਰਸਤ ਹੋ ਗਏ ਨੇ, ਇਹਦਾ ਇਹਦਾ ਐਂਡ ਨੇੜੇ ਹੀ ਹੈ। ਇਹ ਖਤਰਨਾਕ ਪਾਸੇ ਨੂੰ ਚੱਲ ਰਹੇ ਨੇ, ਪਤਾ ਨਹੀਂ ਕਿਉਂ, ਕੀ ਸੋਝੀ ਹੈ ਜਾਂ ਕੀ ਮਜਬੂਰੀਆਂ ਨੇ ਕਹਿ ਲਓ। ਇਹ ਸਿਰਫ ਸਾਰਿਆਂ ਨੇ ਬਿਜ਼ਨਸ ਛੋਟੇ ਛੋਟੇ ਕਰ ਲਏ, ਉਹਨੂੰ ਬਚਾਉਣ ਦੇ ਲਈ ਉਹ ਉਹ ਵੀ ਬਚਾਉਣ ਲਈ ਕਰ ਰਹੇ ਨੇ ਕੋਸ਼ਿਸ਼ਾਂ। ਇਹਨਾਂ ਨੂੰ ਇਹ ਵੀ ਜੇ ਛੱਡ ਦਾਂਗੇ ਤਾਂ ਸਾਡੇ ਧੰਦੇ ਸਾਰੇ ਦੇ ਸਾਰੇ ਕਿਤੇ ਬੱਸਾਂ ਬੁੱਸਾਂ ਇਹਨਾਂ ਈਡੀ ਊਡੀ ਲੈ ਜਾਵੇ, ਤੇ ਜੇ ਉਹ ਤੁਹਾਨੂੰ ਬਿਲਕੁਲ ਹੀ ਡੈਸੀਮੇਟ ਕਰਤਾ ਫਿਰ ਵੀ ਤਾਂ ਕਰਨਗੇ ਉਹ, ਫਿਰ ਵੀ ਉਹਨਾਂ ਦੀ ਸ਼ਰਨ 'ਚ ਜਾਓਗੇ ਤੁਸੀਂ, ਉਹਦੇ ਨਾਲੋਂ ਆਪਣਿਆਂ ਦੀ ਸ਼ਰਨ 'ਚ ਹੀ ਚਲੇ ਜਾਓ।
ਹੂੰ ਜੀ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਸ਼ੁਕਰੀਆ ਜੀ ਭੰਗੂ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ, thank you doctor Sahib, thank you.